ਅੱਜ ਲੀਡ ਮਿਲ ਰਹੀ ਹੈ ਵੱਡੀ, ਤੁਹਾਨੂੰ ਕੀ ਕਹੋਗੇ?
ਮੈਂ ਆਪਣੇ ਹਲਕਾ ਵਾਸੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਪਹਿਲਾਂ ਤਾਂ, ਕਿਉਂਕਿ ਦੇਖੋ ਜੀ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ ਫਰੀਦਕੋਟ ਵਾਲਿਆਂ ਨੇ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਤੇ ਨਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰ ਸਕੇ, ਵੀ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਬਾਈ ਜੀ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾਂ ਮੇਥੋਂ ਤੇਲ ਪਵਾਏ ਮੋਟਰਸਾਈਕਲਾਂ ਤੇ ਲੋਅ ਦੇ ਵਿੱਚ ਮੁੰਡੇ ਬਿਲਕੁਲ ਐਨ ਚੱਲੇ ਆ ਖੁੱਲ੍ਹ ਕੇ। ਉਹਨਾਂ ਨੇ ਕਿਤੇ ਨੇ ਨਹੀਂ ਵਿਚਾਰੇ ਨੇ ਮੈਨੂੰ ਪਾਣੀ ਨੂੰ ਕਿਹਾ, ਕਿਸੇ ਨੇ ਨਹੀਂ ਚਾਹ ਨੂੰ ਕਿਹਾ, ਕਿਸੇ ਨੇ ਨਹੀਂ ਰੋਟੀ ਨੂੰ ਕਿਹਾ, ਕਿਸੇ ਨੇ ਨਹੀਂ ਮੋਟਰਸਾਈਕਲਾਂ 'ਚ ਤੇਲ ਨੂੰ ਕਿਹਾ। ਬਹੁਤ ਬਹੁਤ ਪਿਆਰ ਦਿੱਤਾ ਹੈ, ਮੈਂ ਮਤਲਬ ਭੁੱਲ ਹੀ ਨਹੀਂ ਸਕਦਾ ਕਦੇ। ਇੰਨਾ ਇੰਨਾ ਸਤਿਕਾਰ, ਮਾਣ, ਇੱਜ਼ਤ, ਪਿਆਰ ਦਿੱਤਾ ਫਰੀਦਕੋਟ ਵਾਲਿਆਂ ਨੇ। ਮੈਂ ਮੈਂ ਇਹਨਾਂ ਦਾ ਸਦਾ ਹੀ ਰਿਣੀ ਰਹੂੰਗਾ।
ਸਰ ਜੀ, ਮੇਨ ਪਾਰਟੀਆਂ ਸੀ, ਚਾਰ ਵੱਡੀਆਂ ਪਾਰਟੀਆਂ, ਤੇ ਇੱਕ ਪਾਸੇ ਤੁਸੀਂ ਵੱਡੇ ਕਲਾਕਾਰ ਵੀ ਨੇ
ਅਹ ਕਹਿੰਦੇ ਦੋ ਵਾਰੀ ਪਹਿਲਾਂ
ਹਾਂਜੀ,
ਸੀਗੇ ਮੈਦਾਨ ਦੇ ਵਿੱਚ, ਕਾਫੀ ਵੱਡੀ ਲੀਡ ਮਿਲ ਰਹੀ ਹੈ ਤੁਹਾਨੂੰ।
ਕਲਾਕਾਰ ਬਾਬਾ ਜੀ।
ਗੱਲ ਇਹ ਹੈ ਜੀ, ਹੁਣ ਕਲਾਕਾਰਾਂ ਦਾ ਤਾਂ ਕੰਮ ਹੀ ਨਹੀਂ ਸਿਆਸਤ ਵਿੱਚ, ਕਿਉਂਕਿ ਕਲਾਕਾਰਾਂ ਦੀ ਸਿਆਸਤ ਇਹਨਾਂ ਨੇ ਕਲਾਕਾਰਾਂ ਨੂੰ ਪਹਿਲਾਂ ਜਿਤਾ ਕੇ ਵੇਖ ਲਿਆ।
ਬਰਿੰਦਰ ਇੱਧਰ ਆ ਜਾ।
ਕਲਾਕਾਰਾਂ ਤੋਂ ਤਾਂ ਡੇਢ ਸਾਲ 'ਚ ਹੀ ਮੰਗ ਭੋ
ਮੋਹ ਭੰਗ ਹੋ ਗਿਆ।
ਮੋਹ ਭੰਗ ਹੋ ਗਿਆ ਲੋਕਾਂ ਦਾ। ਇਹਨਾਂ ਦਾ ਬਸ ਨਹੀਂ ਹੈ, ਇਹ ਤਾਂ ਸਟੇਜਾਂ ਤੇ ਹੀ ਠੀਕ ਲੱਗਦੇ ਆ, ਉੱਥੇ ਨਾਟਕ ਨੂਟਕ ਕਰਦੇ। ਇਹਨਾਂ ਦਾ ਕੰਮ ਸਿਆਸਤ 'ਚ ਨਹੀਂ ਹੈ।
ਖਾਲਸਾ ਜੀ, ਦੋ ਵਾਰੀ ਪਹਿਲਾਂ ਵੀ ਤੁਸੀਂ ਇਲੈਕਸ਼ਨ ਲੜਿਆ ਸੀ, ਦੂਜੀ ਵਾਰੀ ਵੀ ਫਰੀਦਕੋਟ ਤੋਂ ਲੜ ਰਹੇ ਹੋ, ਕੀ ਡਿਫਰ ਲੱਗਿਆ ਤੁਹਾਨੂੰ ਇੱਥੋਂ ਤੇ ਉੱਥੋਂ ਤੱਕ?
ਹਾਂਜੀ ਹਾਂਜੀ,
ਕਿਉਂਕਿ ਲੀਡ ਜਿਹੜੀ ਇੱਕਦਮ।
ਡਿਫਰੈਂਸ ਇਹ ਹੈ ਜੀ, ਪਹਿਲਾਂ ਮੈਂ ਲੜਿਆ ਸੀ ਪਾਰਟੀਜ਼ ਵੱਲੋਂ, ਮਾਨ ਵੱਲੋਂ, ਹੁਣ ਮੈਂ ਲੜਿਆ ਇੰਡੀਪੈਂਡੈਂਟ। ਇਨਫੈਕਟ ਮੈਨੂੰ ਲੋਕਾਂ ਨੇ ਉਰੇ ਕਹਿ ਵੀ ਦਿੱਤਾ ਸੀ ਮੁਹਿੰਮ ਦੇ ਵਿੱਚ ਹੀ, ਕਹਿੰਦੇ ਬਾਈ ਜੀ ਜੇ ਤੁਸੀਂ ਇਸ ਵਾਰੀ ਵੀ ਕਿਸੇ ਪਾਰਟੀ ਵੱਲੋਂ ਖੜ੍ਹਦੇ, ਅਸੀਂ ਤੁਰਦੇ ਨਹੀਂ ਸੀ ਤੁਹਾਡੇ ਨਾਲ, ਅਸੀਂ ਤਾਂ ਹੀ ਤੁਰੇ ਹਾਂ ਤੁਹਾਡੇ ਨਾਲ ਬਈ ਤੁਸੀਂ ਇੰਡੀਪੈਂਡੈਂਟ ਹੋ, ਜਿਨ੍ਹਾਂ ਦੇ ਨਾਂ 'ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ, ਅਸੀਂ ਚਾਹ ਕੇ ਵੀ ਉਹਨਾਂ ਨੂੰ ਪਿੱਠ ਨਹੀਂ ਦਿਖਾ ਸਕਦੇ, ਅਸੀਂ ਕਿਵੇਂ ਗੁਰੂ ਘਰ ਮੱਥਾ ਟੇਕਣ ਜਾਵਾਂਗੇ। ਫਰੀਦਕੋਟ ਦੇ ਮਤਲਬ ਜਿਹੜੇ
ਲਾਸਟ ਹਫਤੇ ਕਾਫੀ ਰੁਖ ਬਦਲਿਆ ਜੀ।
ਬਹੁਤ ਰੁੱਖ ਬਦਲਿਆ ਜੀ, ਬਹੁਤ। ਜਦੋਂ ਤੇ ਅਸੀਂ ਫੂਲ ਵਾਲਾ ਰੋਡ ਸ਼ੋਅ ਕੀਤਾ, ਉਸ ਤੋਂ ਬਾਅਦ ਕਹਾਣੀ ਬਦਲ ਗਈ। ਜਿਹੜੇ ਅਸੀਂ ਤਿੰਨ ਚਾਰ ਰੋਡ ਸ਼ੋਅ ਕੀਤੇ ਆ, ਸਾਰਾ ਕੁਝ ਹੀ ਬਦਲ ਕੇ ਰੱਖਤਾ ਉਹਨਾਂ ਨੇ।
ਸਰਬਜੀਤ ਜੀ, ਸਰ- ਸਰਬਜੀਤ ਜੀ, ਜੇ ਅਹ, ਅਹ, ਜਿੱਤ ਤੋਂ ਬਾਅਦ ਕੋਈ ਪਾਰਟੀ ਜੁਆਇਨ ਕਰ ਸਕਦੇ, ਕਿਸੇ ਪਾਰਟੀ ਸਮਰਥਨ ਸਕਦੇ ਹੋ?
ਨਹੀਂ ਜੀ, ਨਹੀਂ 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 ਜੀ ਨਹੀਂ, ਅਸੀਂ ਐਵੇਂ ਹੀ ਚੱਲਾਂਗੇ ਤੇ ਪੰਥ ਦੇ ਨਾਲ ਹੀ ਚੱਲਾਂਗੇ ਜੀ, ਕੌਮ ਨੂੰ ਸੇ।
ਖਾਲਸਾ ਸ਼ਹੀਦੀ ਦਿਹਾੜੇ ਚੱਲ ਰਹੇ ਆ, ਕੋਈ ਜਸ਼ਨ ਮਨਾਏ ਜਾਓਗੇ ਤੋਂ ਬਾਅਦ?
ਹਾਂਜੀ, ਕੋਈ ਨਹੀਂ ਜੀ, ਛੇ ਤਰੀਕ ਤੱਕ, ਸੱਤ ਤਰੀਕ ਤੱਕ ਕੋਈ ਜਸ਼ਨ ਨਹੀਂ, ਕੋਈ ਕੁਛ ਨਹੀਂ ਜੀ।
ਮਾਨ ਸਾਹਿਬ ਨੇ ਤੁਹਾਡੇ ਪ੍ਰਤੀ ਗੱਲ ਕੀਤੀ ਹੈ ਨਾਰਾਜ਼ਗੀ, ਕੀ ਕਹੋਗੇ?
ਧੰਨਵਾਦ।